ਕਹਿੰਦੇ ਕਰਮਾਂ ਬਿਨਾਂ ਨਾ ਝੂਟੇ ਮਿਲਣ ਜਹਾਜ਼ ਦੇ, ਮਾੜਾ ਬੰਦਾ ਕਿੱਥੋਂ ਗੇਰ ਪਾਲੂ ਸਵਰਾਜ ਦੇ। ਸੱਜਣੋ, ਪਰ ਗੱਲ ਹੁਣ ਚੰਗੇ ਮਾੜੇ ਬੰਦੇ ਦੀ ਨਹੀਂ, ਕਿਉਂਕਿ ਹਰ ਇੱਕ ਪ੍ਰਕਾਰ ਦਾ ਕਿਸਾਨ, ਚਾਹੇ ਵੱਧ ਜ਼ਮੀਨ ਆ ਚਾਹੇ ਕਿਸੇ ਲਵੇ ਘੱਟ ਆ, ਹਰ ਇੱਕ ਬੰਦਾ ਸਵਰਾਜ ਟਰੈਕਟਰ ਦਾ ਮਾਲਕ ਬਣ ਸਕਦਾ ਹੈ। ਮਾਲਕ ਬਣੂ ਸੱਜਣੋ ਕਿਵੇਂ, ਤੁਹਾਨੂੰ ਉਹ ਗੱਲ ਦੱਸਦਾ, ਕਿਉਂਕਿ ਫੈਸਿਲਿਟੀਆਂ ਟਰੈਕਟਰਾਂ ਤੇ ਬਹੁਤ ਆ ਗਈਆਂ। 10-12 ਮਾਡਲ ਤੋਂ ਉੱਪਰ ਕੋਈ ਵੀ ਟਰੈਕਟਰ ਹੋਵੇ ਤਾਂ ਲਗਭਗ ਹਰੇਕ ਭਰਾ ਉਹਦੇ ਉੱਪਰ ਲੋਨ ਵੀ ਕਰਵਾ ਸਕਦਾ। ਤੇ ਜਿਸ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਸੱਜਣੋ ਆਪਾਂ ਆਏ ਹੋਏ ਆ ਨਾ, ਤੇ ਅੱਜ ਅਸੀਂ ਆਏ ਹੋਏ ਆ ਕੁਲਵਿੰਦਰ ਲਵੇ, ਪਿੰਡ ਬਾਈ ਦਾ ਫਰਵਾਹੀ ਹੈ ਤੇ ਮਚਾਉਂਦਾ ਵੀ ਬਹੁਤ ਤਬਾਹੀ ਆ। ਤੁਹਾਨੂੰ ਹੋਰ ਦਿਖਾਉਣੇ ਆ। ਜਿਹੜਾ ਆਹ ਟਰੈਕਟਰ ਆ ਸੱਜਣੋ, ਪਹਿਲਾਂ ਪੂਰਾ ਚੈੱਕ ਕਰ ਲਓ, ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ ਵੀ ਇਹਦੇ ਵਿੱਚ ਕੀ ਗੁਣ ਨੇ, ਕੀ ਗੱਲਬਾਤ ਹੈ। ਤੇ ਲਿਸ਼ਕਾ ਮਾਰਦਾ ਸੱਜਣੋ ਜਿੰਨਾ ਵੀ ਟਰੈਕਟਰ ਹਨਾ। ਜੇ ਸੋਹ ਦੀ ਗੱਲ ਕਰੂੰ ਤਾਂ ਵੀ ਐਂ ਦੇਖ ਲੈ ਵੀ ਸੀਸਾ ਵੀ ਨਾਰਾਜ਼ ਹੁੰਦਾ ਵੀ ਯਾਰ ਇਹ ਦੂਜਾ ਕਿੱਥੋਂ ਆ ਗਿਆ ਹਨਾ।
ਹਾਂਜੀ।
ਤੇ ਹੋਰ ਵੀ ਗੱਲ ਹੈ, ਤੇ ਮਗਰਾਡਾਂ ਮਗਰੂਡਾਂ ਦਾ ਦਿਖਾ ਦਿੱਤਾ, ਪੂਰਾ ਹੀ ਘੈਂਟ ਪਿਆ ਯਾਰ ਹਨਾ। ਤੇ ਟਾਇਰ ਵੀ ਚੈੱਕ ਕਰ ਲਓ।
ਨਾਲ ਦੇ ਟਾਇਰ ਨੇ ਜੀ।
ਤੇ ਹਾਂ, ਇੱਕ ਮਿੰਟ, ਨੰਬਰ ਹੈਗਾ ਪੰਜਾਬ ਦਾ, ਤੇ ਪਿੱਛੋਂ ਵੀ ਕੰਡੀਸ਼ਨ ਸੱਜਣੋ ਤੁਹਾਨੂੰ ਦਿਖਾ ਦਈਏ ਹਨਾ। ਤੇ ਉਹ ਤੋਂ ਬਾਅਦ ਇਧਰਲੇ ਪਾਸੇ ਆ ਜਾ। ਤੇ ਮਿੱਤਰੋ ਪੂਰੀ ਘੈਂਟ ਗੱਲਬਾਤ ਆ ਯਾਰ। ਤੇ ਹੁਣ ਤੁਹਾਨੂੰ ਮਾਡਲ ਵੀ ਦੱਸਾਂਗੇ, ਕਿੰਨੇ ਦੇ ਵਿੱਚ ਬਣ ਜੂ ਉਹ ਵੀ ਦੱਸਾਂਗੇ, ਤੇ ਕਿੱਥੇ ਮਿਲੂ ਤੁਹਾਨੂੰ ਉਹ ਵੀ ਦੱਸਾਂਗੇ, ਇੰਜਨ ਗੇਅਰ ਦਾ ਕਿਵੇਂ ਆ ਉਹ ਵੀ ਦੱਸਾਂਗੇ। ਤੇ ਸੱਜਣੋ ਅਸੀਂ ਪਹਿਲਾਂ ਮਿਲ ਲਈਏ ਕੁਲਵਿੰਦਰ ਨੂੰ। ਕੀ ਹਾਲ ਨੇ ਕੁਲਵਿੰਦਰ?
ਹੋਰ ਵੀ ਠੀਕ ਠਾਕ, ਬਹੁਤ ਵਧੀਆ ਜੀ।
ਠੀਕ ਆ। ਤੇ ਪਹਿਲਾਂ ਇਹ ਮਾਡਲ ਕਿੰਨਾ?
ਇਹ 2014 ਮਾਡਲ ਹੈ ਜੀ।
14 ਮਾਡਲ ਹੈ। ਫਿਰ ਤਾਂ ਜਿਹੜੀ ਮੈਂ ਗੱਲ ਕਹੀ ਇਹਦੇ ਉੱਪਰ ਲੋਨ ਹੋ ਜੂ ਹਨਾ, ਘੱਟ ਜ਼ਮੀਨ ਵਾਲਾ ਭਰਾ ਵੀ ਲਿਜਾ ਸਕਦਾ।
ਹਾਂਜੀ ਹਾਂਜੀ, ਹੋ ਜੂਗਾ ਜੀ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹਦੇ ਉੱਪਰ ਪਹਿਲਾਂ ਇਹ ਦੱਸ ਦੇ ਲੋਨ ਕਿੰਨੇ ਕੁ ਦਾ ਹੋ ਸਕਦਾ 14 ਮਾਡਲ ਤੇ?
ਇਹਦੇ 4 ਲੱਖ ਦਾ ਜੀ।
ਪੂਰੇ 4 ਲੱਖ ਦਾ ਹੋ ਜੂ।
ਹਾਂਜੀ ਹਾਂਜੀ
ਓਕੇ, ਤੇ ਹੁਣ ਜੇ ਇਹਦੀ ਗੱਲ ਕਰੀਏ, ਮਾਡਲ ਤਾਂ ਹੈਗਾ ਇਹ 2014, ਨੰਬਰ ਇਹਦਾ ਪੰਜਾਬ ਦਾ, ਤੇ ਇੰਜਨ ਗੇਅਰ ਦਾ ਕਿਵੇਂ ਆ?
ਹਾਂਜੀ ਹਾਂਜੀ ਹਾਂਜੀ। 1 ਰੁਪਈਏ ਦਾ ਰੁਪਈਆ, 1700 ਘੰਟਾ ਚੱਲਿਆ।
ਸਿਰਫ 1700 ਘੰਟਾ ਚੱਲਿਆ ਹੋਇਆ। ਤੇ ਆ ਖੋਲੀ ਦੇਖੀਏ, ਲੈ ਵੀ ਸੱਜਣੋ ਕਰੋ ਕਰਾਂ।
ਹਾਂਜੀ, ਕੋਈ ਸੌ ਦਾ ਨਟ ਨਹੀਂ ਖੁੱਲਿਆ, ਵਿੱਚੋਂ ਖੋਲ ਕੇ ਦਿਖਾ ਦੇ ਟੱਪ। ਆ ਮੋਹਰਾ ਰੇਟਰ ਤੇ ਕਿਤੇ ਲਾਗ ਨਹੀਂ ਲੱਗੀ ਪੂਰਾ ਵੀ। ਆ ਵਿੱਚੋਂ ਵੀ ਦਿਖਾ ਦੇ, ਕੋਈ ਕੁਛ ਨਹੀਂ, ਕਿਤੇ ਚਾਬੀ ਵੀ ਨਹੀਂ ਲੱਗੀ।
ਅੱਛਾ, ਸਾਰੇ ਓਰੀਜਨਲ ਹੈ, ਕਿਤੇ ਮਤਲਬ ਉਹ ਕੁਛ ਨਹੀਂ ਜਿਵੇਂ ਕਹਦੀਏ ਪੰਪ ਪੰਪ ਨਾਲ।
ਹਾਂਜੀ, ਜਮਾ ਵੀ ਨਹੀਂ, ਜਮਾ ਵੀ ਨਹੀਂ, ਕਲੱਚ ਵੀ ਨਹੀਂ ਖੁੱਲਿਆ ਕਿਤੇ, ਮੰਨ ਕੇ ਜਾਂ ਨਾਲ ਦੇ ਟਾਇਰ ਨੇ ਚਾਰੇ।
ਅੱਛਾ, ਪੰਪ ਪੰਪ ਕੋਈ ਛੇੜਖਾਨੀ ਨਹੀਂ ਹੋਈ ਹੋਈ।
ਹਾਂਜੀ ਹਾਂ ਹਾਂਜੀ ਹਾਂ ਜੀ ਹਾਂਜੀ, ਜਮੀ ਕੋਰਾ ਪਿਆ ਟਰੈਕਟਰ।
ਓਕੇ ਓਕੇ, ਮਾਡਲ ਠੀਕ ਹੈ, ਮਾਡਲ 14, ਸਟਿੱਕਰ ਸੁੱਕਰ ਸਾਰੇ ਨਾਲ ਦੇ ਨੇ, ਖੁੱਲਦੇ ਮਤਲਬ ਜਿਵੇਂ ਕਹਿੰਦੀ ਸਟੀਅਰਿੰਗ ਦੇ ਵਿੱਚ ਹਨਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ, ਫੁੱਲ ਟੌਪ ਮਾਡਲ ਹੈ, ਬੈਂਪਰ ਦਾ ਰੰਗ ਵੀ ਨਾਲ ਦਾ ਪਿਆ ਟਰੈਕਟਰ ਦਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਇਹ ਵੀ ਨਾਲ ਦਾ ਹੈ। ਓਕੇ,
ਛਤਰੀ ਛੁਤਰੀ ਆ ਬੈਂਡੀ ਬੁੰਡੀ ਵੀ ਕਾਲੀ ਪਈ ਆ ਟਰੈਕਟਰ ਦੀ ਤੱਕ।
ਠੀਕ ਹੈ।
ਹਾਂ ਹਾਂ, ਭੱਠੀ ਤੋਂ।
ਪੱਕੀ ਭੱਠੀ ਤੋਂ ਜੱਜਮ ਹੋ ਜਾਂਦਾ ਵੀ ਕਿੰਨਾ ਕੁ ਚੱਲਿਆ ਹੋਇਆ।
ਹਾਂ ਜੀ
ਅਸਾਂ ਨਾਲ ਦੀ ਅਸਲ ਜਿਹਨੂੰ ਪੂਰਾ ਹੀ ਨਿਕਲ ਖੜਾ ਹਨਾ ਉਸਤਾਦ, ਮਤਲਬ ਫੁੱਲ ਗਾਰੰਟੀ ਵਾਲਾ ਯਾਰ।
ਹਾਂ ਜੀ। ਆਹ ਦੇਖ ਲੈ, ਪੰਪ ਪੰਪ ਟਰੈਕਟਰ ਦੇ ਐ ਪਏ ਨੇ, ਲਿਫਟ ਪੰਪ ਦੇਖ ਲੈ, ਕਿਤੇ ਸੈਲਫ ਸੁਲਫ ਤੇ ਕਿਤੇ ਵੀ ਦਾਗ ਨਹੀਂ ਲੱਗਿਆ ਪੂਰਾ ਵੀ, ਉਹ ਕਿਤੋਂ ਨਟ ਤੋਂ ਰੰਗ ਲਿਆ ਨਹੀਂ ਟਰੈਕਟਰ ਹਲੇ ਤੱਕ ਵੀ।
ਓਕੇ, ਬੈਟਰੀ ਬੂਟਰੀ ਕਿਵੇਂ ਇਹਦੀ?
ਪੂਰੀ ਨਵੀਂ ਬੈਟਰੀ ਆ।
ਨਵੀਂ ਬੈਟਰੀ ਆ।
ਹਾਂ ਹਾਂ ਹਾਂਜੀ ਹਾਂ, 2014 ਮਾਡਲ।
ਓਕੇ, ਮਾਡਲ ਹੈਗਾ 14 ਹਨਾ। ਤੇ ਆਹ ਛਤਰੀ ਕਿੰਨੇ ਕੁ ਦੀ ਲੱਗ ਜਾਂਦੀ ਹੈ ਜਿਹਦੇ ਨਾਲ ਦੀ ਲਵਾਉਣੀ ਹੋਵੇ?
ਛਤਰੀ ਲੱਗਦੀ ਹੈ ਵੀਰੇ 16-17 ਹਜ਼ਾਰ ਦੀ ਇਹ।
16-17 ਹਜ਼ਾਰ ਦੀ। ਆਪਾਂ ਇਹ ਐਂ ਦੇ ਦਾਂਗੇ, ਲਾਉਣਾ ਨਹੀਂ ਮਤਲਬ ਕੁਝ ਵੀ।
ਹਾਂਜੀ ਹਾਂਜੀ ਹਾਂਜੀ, ਸਾਰਾ ਕੁਛ ਨਾਲ ਹੀ ਹੈ ਜੀ। ਨਾ ਜੀ, ਕੁਛ ਨਹੀਂ ਲਾਉਣਾ ਜੀ।
ਓਕੇ, ਤੇ ਜੇ ਇਹਦੇ ਰੇਟ ਦੀ ਗੱਲ ਕਰੀਏ ਆਪਾਂ, ਇਹ ਕਿੰਨੇ ਦਾ ਬਣੂ?
ਹਾਂਜੀ, ਇਹ ਟਰੈਕਟਰ ਦੇ ਦਾਂਗੇ ਵੀਰੇ ਆਪਾਂ 5.25 ਲੱਖ ਦਾ।
5.25 ਲੱਖ ਦਾ।
ਹਾਂਜੀ,
ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਕੁ ਕਰੇਗਾ?
ਬਸ ਡਿਸਕਾਊਂਟ ਕਰਕੇ ਦੱਸਿਆ ਤੈਨੂੰ ਤਾਂ ਰੇਟ ਦਾ 45 ਹੈ।
ਅੱਛਾ, ਮਤਲਬ 5.25 ਦਾ ਦਵਾਂਗੇ,
ਹਾਂਜੀ ਹਾਂਜੀ ਹਾਂਜੀ, ਬਾਕੀ ਚਲੋ ਤੇਰੀ ਜਿਹੜਾ ਵੀਡੀਓ ਦੇਖ ਕੇ ਉਹਦਾ ਆਪਾਂ ਮਾਣ ਸਤਿਕਾਰ ਬਹੁਤ ਕਰਾਂਗੇ। ਹਾਂ ਨਾ ਕਰਾਂਗੇ, ਵੱਧ ਤੋਂ ਵੱਧ ਕਰਾਂਗੇ।
ਕਰਨਾ ਵੀ ਪਊਗਾ। ਠੀਕ ਹੈ।
ਹਾਂਜੀ
ਤੇ ਲੈ ਮਿੱਤਰ ਪਿਆਰਿਓ, ਦੱਸ ਦਿਓ ਵੀ ਭੱਟੀ ਕੁੰਭੜਾਲੀ ਦੀ ਵੀਡੀਓ ਦੇਖੀ ਤੀ, ਤੁਹਾਡਾ ਹੋਰ ਵੀ ਬਣਦਾ ਮਾਣ ਤਾਣ ਹੋ ਜੂ ਹਨਾ।
ਹਾਂਜੀ ਹਾਂਜੀ
ਤੇ ਨੰਬਰ ਤੁਹਾਡਾ ਬੋਲਿਓ ਕਰਾਂ ਇੱਕ ਵਾਰੀ।
98722 99280।
99280।
ਹਾਂਜੀ।
ਤੇ ਅੱਜ ਤਾਂ ਆਪਾਂ ਖੜੇ ਆ ਬਰਨਾਲੇ ਮੰਡੀ ਦੇ ਵਿੱਚ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੇ ਕੱਲ ਨੂੰ ਮਿਲਣਾ ਤਾਂ ਆਪਾਂ ਨੂੰ ਇਹ ਨੰਬਰ ਤੇ ਕੰਟੈਕਟ ਕਰ ਲਿਓ।
ਕਰ ਸਕਦਾ ਜੀ।
ਠੀਕ ਹੈ, ਲੈ ਮਿੱਤਰੋ, ਇਸ ਨੰਬਰ ਤੇ ਕੰਟੈਕਟ ਕਰ ਲਿਓ। 2014 ਮਾਡਲ ਹੈ, ਸਵਾ 5 ਲੱਖ ਦਾ ਟਰੈਕਟਰ ਬਣੂ ਤੇ ਬਾਕੀ ਮੌਕੇ ਤੇ ਡਿਸਕਾਊਂਟ ਵੀ ਹੋ ਜਾਊਗਾ।
5 ਲੱਖ।
ਤਾਂ ਕਰ ਦਿਓ ਵੀਡੀਓ ਸ਼ੇਅਰ, ਜਿਹੜੇ ਭਰਾ ਨੇ ਟਰੈਕਟਰ ਲੈਣਾ ਤਾਂ ਸੰਪਰਕ ਕਰ ਲਿਓ, ਨੰਬਰ ਚੱਲੀ ਜਾਂਦਾ ਸਕਰੀਨ ਤੇ।